ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ। ਇਹ ਇਤਿਹਾਸਿਕ ਕਿਲ੍ਹਾ, ਗੁਰੂ ਸਾਹਿਬਾਨ ਜੀ ਦੇ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ, ਜਨਮ ਸਥਾਨ ਬੀਬੀ ਮੁਮਤਾਜ਼ ਜੀ, ਦਰਬਾਰ ਸਾਹਿਬ। ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਬਾਬਾ ਜੀ, ਇੱਥੋਂ ਬਾਰੇ, ਇਤਿਹਾਸ ਬਾਰੇ ਦੱਸੋਗੇ ਕੁਛ?
ਬਾਬਾ ਜੀ ਅੰਦਰ ਹੈ।
ਬੁਲਾਓ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਤਿਹਾਸ ਬਾਰੇ ਦੱਸੋ ਤਾਂ ਮਾੜਾ ਜਿਹਾ।
ਬਾਬਾ ਜੀ, ਪੰਜ ਪਾਤਸ਼ਾਹ ਆ ਕੇ ਗਏ ਇੱਥੇ। ਪਹਿਲੀ ਵਾਰੀ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਕਿਲ੍ਹੇ ਤੋਂ 52 ਰਾਜੇ ਰਿਹਾ ਕਰਾ ਕੇ ਇਸ ਸ਼ਮਸ ਖਾਨ ਦੀ ਹਵੇਲੀ ਕਹਿੰਦੇ ਇਹਨੂੰ ਕਿਲ੍ਹਾ ਆ। ਕਿਲ੍ਹੇ ਦੇ ਵਿੱਚ ਇੱਕ ਰਾਤ ਕੱਟਦੇ ਆ ਛੇਵੇਂ ਪਾਤਸ਼ਾਹ। ਛੇਵੇਂ ਪਾਤਸ਼ਾਹ ਨੇ ਵਰ ਦਿੱਤਾ ਸ਼ਮਸ ਖਾਨ ਨੂੰ। ਸ਼ਮਸ ਖਾਨ ਕਹਿੰਦਾ, ਮਹਾਰਾਜ, ਮੇਰੇ ਘਰ ਔਲਾਦ ਨਹੀਂ ਹੁੰਦੀ। ਇੱਥੇ ਬੱਚਿਆਂ ਦੇ ਮਹਾਰਾਜ ਨਾਲ ਬਚਨ ਕੀਤੇ ਹੋਏ ਆ। ਕਹਿੰਦੇ, ਸ਼ਮਸ ਖਾਨ, ਤੇਰੇ ਦੋ ਬੱਚੇ ਹੋਣਗੇ, ਪਹਿਲਾ ਬੱਚਾ ਤੇਰਾ 40 ਦਿਨ ਦਾ ਕੀਰਤਪੁਰ ਲਿਆਣਾ। ਬਚਨ ਕਰਕੇ ਕੀਰਤਪੁਰ ਚਲੇ ਗਏ, ਬੱਚੇ ਨੇ ਜਨਮ ਲਿਆ। 40 ਦਿਨ ਦੇ ਬੱਚੇ ਨੂੰ ਕੀਰਤਪੁਰ ਲੈ ਗਏ। ਮਹਾਰਾਜ ਨੇ ਸ੍ਰੀ ਸਾਹਿਬ ਪਹਿਨਾਏ, ਨੀਲਾ ਚੋਲਾ ਪਾਤਾ ਇਹਨੂੰ, ਨਿਹੰਗ ਸਜਾਤਾ। ਪਿੰਡ ਦਾ ਨਾਂ ਸੀ ਕੋਟਾਣਾ, ਗੋਦ ਵਿੱਚ ਚੱਕ ਕੇ ਕੋਟਲਾ ਨਿਹੰਗ ਖਾਨ ਰੱਖਤਾ। ਬੱਚੇ ਦਾ ਨਾਂ ਨਿਹੰਗ ਖਾਨ, ਪਿੰਡ ਦਾ ਨਾਂ ਕੋਟਲਾ। ਛੇਵੇਂ ਪਾਤਸ਼ਾਹ ਨੇ ਰੱਖਿਆ। ਇੱਥੇ ਚਾਰ ਵਾਰ ਗੁਰੂ ਗੋਬਿੰਦ ਸਿੰਘ ਇਸ ਹਵੇਲੀ 'ਚ ਆਇਆ। ਪਹਿਲੀ ਵਾਰੀ ਭੰਗਾਣੀ ਦਾ ਯੁੱਧ ਜਿੱਤ ਕੇ ਭੱਠੇ ਤੇ ਆਏ। ਸੰਗਤ ਜੀ, ਉੱਥੇ ਕਹਿੰਦੇ ਅਸੀਂ ਆਰਾਮ ਕਰਨਾ, ਮਜ਼ਦੂਰ ਸੀ, ਟਿੱਚਰ ਕਰਤੀ, ਕਹਿੰਦੇ ਤੁਸੀਂ ਭੱਠੇ ਤੇ ਚੜ੍ਹ ਜਾਓ। ਜਲਦਾ ਬਲਦਾ ਭੱਠਾ ਸੀਗਾ। ਮਹਾਰਾਜ ਭੱਠੇ ਤੇ ਚੜ੍ਹਨ ਲੱਗੇ ਘੋੜੇ ਸਮੇਤ। ਸੰਗਤ ਜੀ, ਘੋੜੇ ਦੇ ਪੌੜ ਲੱਗੇ, ਘੋੜੇ ਦੇ ਪੌੜ ਲੱਗਣ ਨਾਲ ਭੱਠਾ ਠੰਡਾ ਹੋ ਗਿਆ ਸੀਗਾ। ਇੱਕ ਮਜ਼ਦੂਰ ਦੱਸਣ ਵਾਸਤੇ ਆਂਦਾ, ਨਿਹੰਗ ਖਾਨ ਸੀਗਾ। ਨਿਹੰਗ ਖਾਨ ਨੰਗੇ ਪੈਰੀਂ ਚੱਲ ਗਿਆ ਨੌਕਰ ਦੇ ਨਾਲ। ਜਦੋਂ ਭੱਠਾ ਠੰਡਾ ਦੇਖਿਆ, ਗੁਰੂ ਗੋਬਿੰਦ ਸਿੰਘ ਉਦੋਂ ਵੀ ਘੋੜੇ ਤੇ ਸਵਾਰ ਸੀ। ਮਹਾਰਾਜ, ਆਓ ਹਵੇਲੀ ਦੇ ਵਿੱਚ ਚੱਲੀਏ। ਆਪਣੀ ਹਵੇਲੀ ਦੇ ਵਿੱਚ ਨਿਹੰਗ ਖਾਨ ਪਹਿਲੀ ਵਾਰੀ ਲੈ ਕੇ ਆਇਆ। ਦੂਜੀ ਵਾਰੀ ਆਲਮ ਖਾਨ, ਬੀਬੀ ਮੁਮਤਾਜ਼ ਦਾ ਭਾਈ ਆਲਮ ਖਾਨ ਤਕੜਾ, ਦੂਜੀ ਵਾਰੀ ਮਹਾਰਾਜ ਉਹਦੀ ਮੰਗਣੀ ਤੇ ਆਂਦਿਆਂ ਸ਼ਾਦੀ ਤੇ ਸਣੇ ਪਰਿਵਾਰ ਤੀਜੀ ਵਾਰ, ਚੌਥੀ ਵਾਰੀ ਸ਼ੇਰਪੁਰ ਨੂੰ ਅਨੰਦਪੁਰ ਸਾਹਿਬ ਛੱਡਿਆ। ਮਹਾਰਾਜ ਬਚਿੱਤਰ ਨੂੰ ਮਿਲ ਕੇ ਇੱਥੇ ਆ ਕੇ ਗਏ ਆ, ਕਿਰਪਾਨ ਤੇ ਕਟਾਰ ਦੇ ਕੇ ਗਿਆ। 47 ਚ ਦੇਸ਼ ਦੀ ਵੰਡ ਹੋਈ ਸੀ, ਹਜੇ ਵੀ ਉਹ ਭੱਠਾ ਸਾਹਿਬ ਪਈ ਆ। ਫਿਰ ਨੌਵੇਂ ਪਾਤਸ਼ਾਹ ਇੱਥੇ ਜਦੋਂ ਦਿੱਲੀ ਨੂੰ ਗਏ, ਨੌਵੇਂ ਪਾਤਸ਼ਾਹ ਇੱਕ ਰਾਤ ਕੱਟ ਕੇ ਅੰਮ੍ਰਿਤ ਵੇਲੇ ਗਏ। ਅੱਠਵੇਂ ਪਾਤਸ਼ਾਹ ਚੇਚਕ ਦੀ ਬਿਮਾਰੀ ਸੀ ਦਿੱਲੀ, ਉਹ ਵੀ ਇੱਥੇ ਇੱਕ ਰਾਤ ਕੱਟ ਕੇ ਗਏ। ਸੱਤਵੇਂ ਪਾਤਸ਼ਾਹ ਇੱਕ ਰਾਤ ਕੱਟ ਕੇ ਗਏ। ਪੰਜ ਪਾਤਸ਼ਾਹ ਇਸ ਕਿਲ੍ਹੇ ਵਿੱਚ ਆਈਆਂ। ਆਓ ਆਪਾਂ ਦਰਸ਼ਨ ਕਰੀਏ, ਹੋਰ ਵੀ ਆਪਣਾ ਜਨਮ ਸਫਲਾ ਕਰੀਏ, ਕਿਲ੍ਹੇ ਨੂੰ ਪਵਿੱਤਰ ਕਰਕੇ ਹੋਰ ਵੀ ਆਪਾਂ ਸੰਗਤ ਜੀ ਖੁਸ਼ੀਆਂ ਪ੍ਰਾਪਤ ਕਰੀਏ। ਇਹਦੀ ਸੇਵਾ ਬਾਬਾ ਬਲਬੀਰ ਸਿੰਘ ਚਰਨ ਕੋਲ, ਨਿਹੰਗ ਸਿੰਘ ਉਹਨਾਂ ਦੇ ਕੋਲ ਆਈ। ਆਓ ਆਪਾਂ ਸਾਥ ਦੇ ਕੇ ਇਹਨੂੰ ਸੁੰਦਰ ਬਣਾਈਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਬਾਬਾ ਬਚਿੱਤਰ ਸਿੰਘ ਦੇ ਨਾਂ ਤੇ ਬਣਿਆ ਹੋਇਆ ਹੈ ਜੀ, ਇਤਿਹਾਸਕ ਗੁਰਦੁਆਰਾ ਗਾ। ਬਾਬਾ ਬਚਿੱਤਰ ਸਿੰਘ ਜੀ ਹਾਥੀ ਦੇ ਨਾਗਣੀ ਨਾਲ ਵਾਰ ਕਰ ਰਹੇ ਨੇ। ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਜੀ, ਕੋਟਲਾ ਨਿਹੰਗ, ਰੋਪੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਦਰਬਾਰ ਸਾਹਿਬ ਬਣਿਆ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਗੁਰਦੁਆਰੇ ਦੇ
ਪਿਆਰੀ ਸਾਧ ਸੰਗਤ ਜੀਓ, ਇਹ ਸਥਾਨ ਬਾਬਾ ਗੁਰਦੁਆਰਾ ਜ਼ੋਰਾਵਰ ਸਿੰਘ, ਜਿਹੜੇ ਮਹਾਰਾਜ ਦੇ ਸਾਹਿਬਜ਼ਾਦੇ ਸੀ, ਉਹ ਨਹੀਂ ਹੈਗੇ, ਜਿਹੜੇ ਮਹਾਰਾਜ ਦੇ ਫੌਜ ਵਿੱਚੋਂ ਸੀ ਸਾਹਿਬਜ਼ਾਦੇ।
ਹਾਂਜੀ।
ਉਹਦਾ ਜ਼ੋਰਾਵਰ ਸਿੰਘ ਨਾਮ ਸੀ ਫੌਜ ਵਿੱਚੋਂ।
ਅੱਛਾ ਜੀ।
ਰਹਿਣੇ ਵਾਲੇ ਇਹ ਬਸੀ ਪਠਾਣ ਦੇ ਸੀ ਤੇ ਮਹਾਰਾਜ ਦੇ ਜਿਹੜੇ ਸਾਹਿਬਜ਼ਾਦੇ ਸੀ ਤੇ ਜਿਹੜੇ ਮਹਾਰਾਜ ਦੇ ਇਹ ਫੌਜ ਵਿੱਚ ਜ਼ੋਰਾਵਰ ਸਿੰਘ ਸੀ, ਇਹਨਾਂ ਨੇ ਘੋਲ ਕੀਤੀ ਸੀ।
ਅੱਛਾ ਜੀ।
ਜੰਗ।
ਜੰਗ ਕੀਤੀ ਜੀ।
ਹਾਂਜੀ। ਅੱਛਾ। ਤੇ ਉਹ ਜਿੱਤ ਗਏ ਸੀ।
ਹਾਂਜੀ।
ਤੇ ਮਹਾਰਾਜ ਨੇ ਥਾਪੀ ਦਿੱਤੀ, ਪੰਜਵਾਂ ਪੁੱਤਰ ਮੇਰਾ ਹੀ ਆਵਾਜ਼ ਦੇ ਬਾਅਦ।
ਪੰਜਵਾਂ ਪੁੱਤਰ ਕਹਾਇਆ ਇਹਨਾਂ ਨੇ।
ਹਾਂਜੀ।
ਇੱਕ ਗੁਰਦੁਆਰਾ ਇਹਨਾਂ ਖੇਤਰਾਬਾਦ ਹੈ ਜੀ, ਉੱਥੇ ਸ਼ਸਤਰ ਪਏ ਹੈਗੇ।
ਖੇਤਰਾਬਾਦ?
ਹਾਂਜੀ।
ਇਹ ਕਿੱਥੇ ਪੈਂਦਾ ਜੀ?
ਇਹ ਪੁਰਖਾਲੀ ਕਨੀ ਪੈਂਦਾ ਜੀ।
ਇਸੇ ਰੋਪੜ 'ਚ ਹੀ?
ਹਾਂਜੀ, ਪੁਰਖਾਲੀ ਚੰਡੀਗੜ੍ਹ ਰੋਡ।
ਚੰਡੀਗੜ੍ਹ ਰੋਡ ਤੇ।
ਹਾਂਜੀ, ਰੰਗੀਲਪੁਰ ਤੋਂ ਜਾ ਰਹੀ ਪੁਰਖਾਲੀ ਚੰਡੀਗੜ੍ਹ ਰੋਡ।
ਅੱਛਾ ਜੀ।
ਤੇ ਇੱਕ ਗੁਰਦੁਆਰਾ ਇਹਨੇ ਕੁੰਭ ਮਾਸਕੀ ਗੁਰਦੁਆਰਾ ਹੈਗਾ ਜੀ। ਉੱਥੇ ਇਹਨਾਂ ਦੀ ਬੁਆ ਰਹਿੰਦੀ ਉਹ।
ਅੱਛਾ ਜੀ।
ਉਹਦੇ ਬਾਅਦ ਇੱਥੇ ਦੋ ਰਾਤਾਂ ਇੱਥੇ ਰਹੇ।
ਅੱਛਾ।
ਆਹ ਸਥਾਨ ਪਹਿਲਾ ਸਥਾਨ ਆਹੀ ਹੈ।
ਪਹਿਲਾ ਸਥਾਨ ਇਹੀ ਹੈ।
ਹਾਂਜੀ। ਉਹਦੇ ਬਾਅਦ ਚਲੇ ਗਏ ਸੀ ਮਹਾਰਾਜ ਦੇ ਨਾਲ ਚਿੱਤੌੜਗੜ੍ਹ।
ਚਿਤੌੜਗੜ੍ਹ।
ਰਾਜਸਥਾਨ 'ਚ।
ਰਾਜਸਥਾਨ।
ਉੱਥੇ ਸ਼ਹੀਦੀ ਪਾਈ ਸੀ ਇਹਨਾਂ ਨੇ।
ਅੱਛਾ ਜੀ। ਮਤਲਬ ਕਿ ਸਰੀਰ ਉੱਥੇ ਛੱਡਿਆ ਸੀ ਜਾ ਕੇ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।